ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ, ਅਰਜਨ ਦਾ ਜ਼ਿਕਰ ਅਸੀਂ ਵੱਡੀ ਵੀਡੀਓ ਬਣਾ ਕੇ ਵੀ ਕੀਤਾ। ਅੱਜ ਅਸੀਂ ਦੱਸਾਂਗੇ ਸ਼੍ਰੀ ਕ੍ਰਿਸ਼ਨ ਜੀ ਨਾਲ ਅਰਜਨ ਦਾ ਕੀ ਸੰਬੰਧ ਹੈਗਾ, ਇਹਦੇ ਬਾਰੇ ਚਰਚਾ ਕਰਾਂਗੇ। ਭਾਗਵਤ ਪੁਰਾਣ ਜਿਹੜਾ ਸਾਡੇ ਪੁਰਾਣੇ ਗ੍ਰੰਥ ਹੈਗੇ ਆ, ਉਹਨਾਂ ਵਿੱਚ ਇੱਕ ਜ਼ਿਕਰ ਆਉਂਦਾ ਹੈਗਾ, ਯਕਸ਼ ਕਿੰਗ ਕੁਬੇਰ ਸੀਗਾ, ਉਹਦੇ ਦੋ ਪੁੱਤਰ ਸਨ, ਨਾਲਾ ਕੁਬੇਰਾ ਤੇ ਮਾਨੀਗ੍ਰੀਵਾ ਕਰਕੇ ਦੋ ਪੁੱਤਰ ਸਨ। ਤਾਂ ਉਹ ਪੁੱਤਰ ਜਿਹੜੇ ਜਿਹੜੇ ਹੈਗੇ ਪਾਵਰ ਤੇ ਜਿਹੜੀ ਨਸ਼ੇ ਵਿੱਚ ਬਹੁਤ ਧੁੱਤ ਸੀਗੇ, ਬੜਾ ਉਹ ਹੰਕਾਰੀ ਸੀਗੇ। ਦੋਨੇ ਪੁੱਤ ਜਿਹੜੇ ਉਹਦੇ ਸੀਗੇ ਕੁਬੇਰਾ ਦੇ, ਕਿੰਗ ਆਫ ਵੈਲਥ ਕਹਿੰਦੇ ਉਹਨੂੰ ਕੁਬੇਰ ਨੂੰ। ਤਾਂ ਉਹ ਮਤਲਬ ਕਹਿਣ ਦਾ ਇੱਕ ਵਾਰ ਗੰਧਰਵਾ ਦੇ ਵਿੱਚ ਨਗਰ ਅਵਸਥਾ ਦੇ ਵਿੱਚ ਤੇ ਮਤਲਬ ਨਸ਼ਾ ਕੀਤਾ ਹੁੰਦਾ ਸੀ, ਉਦੋਂ ਕੁੜੀਆਂ ਨਾਲ ਮਤਲਬ ਉੱਥੇ ਨਹਾ ਰਹੀਆਂ ਸੀ, ਉਹਨੂੰ ਛੇੜਖਾਨੀ ਕਰ ਰਹੇ ਸੀਗੇ, ਤਾਂ ਗਲਤ ਨਿਗਾਹ ਨਾਲ ਦੇਖ ਰਹੇ ਸੀਗੇ। ਤਾਂ ਉੱਥੋਂ ਸਾਧੂ ਨਿਕਲਦਾ, ਨਰਾਦਾ ਕਰਕੇ, ਨਾਰਦਾ ਕਰਕੇ ਸਾਧੂ ਨਿਕਲਦਾ। ਉਹ ਸਾਧੂ ਉਹਨਾਂ ਨੂੰ ਦੱਸਦਾ ਵੀ ਇਹ ਕੰਮ ਨਾ ਕਰੋ, ਵੀ ਇਹ ਠੀਕ ਨਹੀਂ ਹੈਗਾ। ਪਰ ਉਹ ਇੰਨੇ ਮਤਲਬ ਕਹਿਣ ਦਾ ਗੁੰਡਾਗਰਦੀ ਦੇ ਨਸ਼ੇ ਵਿੱਚ ਹੋਣ ਕਰਕੇ ਅਣਜਾਣ ਸੀਗੇ ਤੇ ਉਹ ਸਾਧੂ ਦੀ ਗੱਲ ਨਹੀਂ ਸੁਣਦੇ। ਤਾਂ ਸਾਧੂ ਪਹਿਲਾਂ ਉਹਨੂੰ ਚਾਹੁੰਦਾ ਵੀ ਇਹਨੂੰ ਮੈਂ ਗਰੀਬੀ ਦਿਸ਼ਾ 'ਚ ਪਾ ਦਾਂ, ਫਿਰ ਸੋਚਦਾ ਵੀ ਇੰਨੇ ਜ਼ਿਆਦਾ ਹੰਕਾਰੀ ਹੈਗੇ ਇਹਨਾਂ ਨੂੰ ਮਤਲਬ ਕਹਿੰਦਾ ਉਹਨੇ ਕੀ ਕੀਤਾ, ਆਪਣੇ ਸ਼ਕਤੀ ਦੇ ਨਾਲ ਇਸ ਨੂੰ ਅਰਜਨ ਦੇ ਰੁੱਖਾਂ ਵਿੱਚ ਕਨਵਰਟ ਕਰਤਾ, ਉਹਨਾਂ ਦੋਨੇ ਉਹਦੇ ਕੁਬੇਰਾ ਦੇ ਪੁੱਤਰਾਂ ਨੂੰ, ਦੋਨਾਂ ਪੁੱਤਰਾਂ ਨੂੰ। ਤਾਂ ਇਹ ਵੀ ਦਿੱਤਾ ਮਤਲਬ ਕਹਿੰਦਾ ਵੀ ਇਹਦੀ ਮੈਮਰੀ ਯਾਦ ਰਹੇ, ਇਹ ਵੀ ਉਹਨੇ ਸ਼ਰਾਪ ਦਿੱਤਾ ਮਤਲਬ ਕਹਿੰਦਾ। ਤਾਂ ਫਿਰ ਉਹਨੇ ਸਾਧੂ ਇਹ ਵੀ ਕਹਿੰਦਾ ਵੀ ਮਤਲਬ ਬਹੁਤ ਚਿਰਾਂ ਬਾਅਦ ਜਦੋਂ ਸ਼੍ਰੀ ਕ੍ਰਿਸ਼ਨ ਜੀ ਇਸ ਇਹਨਾਂ ਦੋਨਾਂ ਰੁੱਖਾਂ ਨੂੰ ਟੱਚ ਕਰਨਗੇ ਜਾਂ ਉਹਨੂੰ ਛੂਹਣਗੇ, ਉਸ ਸਮੇਂ ਇਹਨਾਂ ਨੂੰ ਇਹਨਾਂ ਦੀ ਇਹਨਾਂ ਦੀ ਪੂਰਤੀ ਹੋਊਗੀ ਲਾਈਫ ਦੀ, ਇਹ ਅਰਜਨ ਤੋਂ ਰੁੱਖਾਂ ਤੋਂ ਫਿਰ ਇਹ ਇਹ ਮਤਲਬ ਕਹਿੰਦਾ ਅੱਗੇ ਆਪਣੀ ਜ਼ਿੰਦਗੀ ਜਾ ਸਕ ਜਾ ਸਕਣਗੇ। ਜਿਹੜੇ ਜਦੋਂ ਸ਼੍ਰੀ ਕ੍ਰਿਸ਼ਨ ਜੀ ਬਾਲ ਅਵਸਥਾ 'ਚ ਹੁੰਦੇ ਆ, ਮਾਤਾ ਯਸ਼ੋਦਾ ਨੂੰ ਤੰਗ ਕਰ ਰਿਹਾ ਹੁੰਦਾ, ਮਾਤਾ ਯਸ਼ੋਦਾ ਨੂੰ ਮਤਲਬ ਕਹਿੰਦਾ ਔਖਲੀ ਨਾਲ ਬੰਨ੍ਹ ਦਿੰਦੇ ਆ। ਮਤਲਬ ਔਖਲੀ ਨਾਲ ਬੰਨ੍ਹਣ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਜੀ ਨੂੰ ਮਤਲਬ ਨਿਗਾਹ ਜਿਹੜੀ ਪੈਂਦੀ ਦੋ ਅਰਜਨ ਦੇ ਰੁੱਖਾਂ 'ਤੇ ਪੈਂਦੀ ਆ। ਉਸ ਸਮੇਂ ਜਦੋਂ ਜਾਨੀ ਜਾਨ ਹੁੰਦੇ ਸਾਰਾ ਕ੍ਰਿਸ਼ਨ ਜੀ, ਨਾਰਦਾ ਦੇ ਜਿਹੜੇ ਉਹ ਸ਼ਾ ਉਹਨਾਂ ਨੇ ਜਿਹੜੇ ਦੋ ਪੁੱਤਰਾਂ ਨੂੰ ਉਹਨਾਂ ਨੇ ਇਹਦੇ ਵਿੱਚ ਇਹਨਾਂ ਕਨਵਰਟ ਕੀਤਾ ਹੁੰਦਾ, ਉਹਦੇ ਵਿੱਚ ਅਰਜਨ ਦੇ ਰੁੱਖਾਂ ਵਿੱਚ ਪਾਇਆ ਹੁੰਦਾ। ਤਾਂ ਉਹਨਾਂ ਨੂੰ ਯਾਦ ਆਉਂਦਾ ਵੀ ਆਪਾਂ ਜਿਹੜੇ ਉਹਨਾਂ ਨੇ ਸ਼ਰਾਪ ਦਿੱਤਾ ਉਹਨੂੰ ਆਪਾਂ ਮਤਲਬ ਐਂ ਗੱਲ ਨੂੰ ਖਾਲੀ ਨਹੀਂ ਜਾਣ ਦੇਣਾ। ਸ਼੍ਰੀ ਕ੍ਰਿਸ਼ਨ ਜੀ ਫਿਰ ਉਸ ਔਖਲੀ ਨੂੰ ਖਿੱਚ ਕੇ ਲਿਆਉਂਦਾ, ਦੋਨਾਂ ਰੁੱਖਾਂ ਵਿੱਚ ਪਿਸਾ ਲੈਂਦੇ ਆ ਤੇ ਜ਼ੋਰ ਮਾਰਦੇ ਜਦੋਂ ਉਹ ਅਰਜਨ ਦੇ ਰੁੱਖ ਉਖੜ ਜਾਂਦੇ ਹੈਗੇ ਆ। ਤਾਂ ਉਖੜਨ ਤੋਂ ਬਾਅਦ ਜਿਹੜੀਆਂ ਦੋਵੇਂ ਆਤਮਾਵਾਂ ਹੈਗੀਆਂ ਉਹਨਾਂ ਕੁਬੇਰ ਦੇ ਪੁੱਤਰ ਦੀਆਂ, ਉਹ ਬਾਹਰ ਨਿਕਲ ਆਉਂਦੀਆਂ ਤੇ ਉਹ ਸਵਰਗ ਵਿੱਚ ਚਲੇ ਜਾਂਦੇ ਤੇ ਸ਼੍ਰੀ ਕ੍ਰਿਸ਼ਨ ਜੀ ਦਾ ਮੱਥਾ ਟੇਕਦੀਆਂ ਵੀ ਸਾਨੂੰ ਸਾਨੂੰ ਇਹ ਮਤਲਬ ਕਹਿੰਦਾ ਬਖਸ਼ਿਸ਼ ਕੀਤੀ ਵੀ ਇਸ ਜੂਨੀ ਤੋਂ ਸਾਨੂੰ ਬਾਹਰ ਕੱਢਿਆ। ਇਹ ਜਿਹੜਾ ਜ਼ਿਕਰ ਹੈਗਾ, ਤਾਂ ਇਹ ਜਿਹੜਾ ਜਦੋਂ ਇਹ ਕਾਰਜ ਕਰਦੇ ਤਾਂ ਗੋਪੀਆਂ ਹੁੰਦੀਆਂ ਜਿਹੜੀਆਂ ਉੱਥੋਂ ਦੀਆਂ, ਉਹ ਦੇਖਦੀਆਂ ਤੇ ਉੱਥੇ ਸਾਰੇ ਮਤਲਬ ਕਹਿਣ ਦਾ ਇਹ ਜਿਹੜੇ ਇਹਨਾਂ ਨੇ ਜਿਹੜਾ ਕੀਤਾ ਹੁੰਦਾ ਇਹ ਮਤਲਬ ਸ਼੍ਰੀ ਕ੍ਰਿਸ਼ਨ ਜੀ ਨੇ ਲੀਲਾ ਰਚਾਉਂਦੇ ਆ, ਉਸ ਨੂੰ ਮਥੁਰਾ ਤੋਂ ਲੋਕਾਂ ਵਿੱਚ ਫੈਲ ਜਾਂਦੇ ਵੀ ਇਸ ਤਰ੍ਹਾਂ ਬਾਲ ਸ਼੍ਰੀ ਕ੍ਰਿਸ਼ਨ ਜੀ ਨੇ ਇਹ ਮਤਲਬ ਕਰਮ ਕੀਤਾ। ਤਾਂ ਇਸ ਕਰਕੇ ਜਿਹੜਾ ਰੁੱਖ ਹੈਗਾ ਅਰਜਨ ਦੇ, ਇਹ ਮਸ਼ਹੂਰ ਆ ਵੀ ਇਹ ਸ਼੍ਰੀ ਕ੍ਰਿਸ਼ਨ ਜੁੜੇ ਹੋਏ ਰੁੱਖ ਆ। ਇਸ ਲਈ ਇਹਨਾਂ ਰੁੱਖਾਂ ਨੂੰ ਇਹਦੀ ਮਹਾਨਤਾ, ਆਯੁਰਵੈਦਿਕ ਗੁਣ ਵੀ ਬਹੁਤ ਜ਼ਿਆਦਾ ਹੈਗਾ, ਬਹੁਤ ਲੰਬੇ ਸਮੇਂ ਤਿੰਨ ਹਜ਼ਾਰ ਸਾਲ ਤੋਂ ਇਹਦੀ ਜਿਹੜੀ ਜਿਹੜੀ ਛਿੱਲ ਹੈਗੀ ਉਹਨੂੰ ਯੂਜ਼ ਕੀਤਾ ਜਾਂਦਾ ਹਾਰਟ ਦੇ ਡਿਜ਼ੀਜ਼ ਵਾਸਤੇ। ਇਸ ਲਈ ਇਹਨਾਂ ਰੁੱਖਾਂ ਨੂੰ ਆਪਾਂ ਲਾ ਕੇ ਆਪਾਂ ਆਪਣੀ ਧਰਤੀ ਨੂੰ ਮਤਲਬ ਕਹਿੰਦਾ ਸਵਰਗ ਬਣਾ ਸਕਦੇ ਹਾਂ, ਧਰਤੀ ਨੂੰ ਆਪਾਂ ਖੁਸ਼ਹਾਲ ਕਰ ਸਕਦੇ ਹਾਂ, ਮੁੜ ਸੁਰਜੀਤ ਕਰ ਸਕਦੇ ਹਾਂ।
ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈ ਬਹੁਤ ਸਾਰੇ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਪੰਜਾਬ ਦੇ ਵਿਰਾਸੀ ਬਾਰੇ। ਤਾਂ ਇਹ ਵੀ ਉਹਨਾਂ ਉਹਨਾਂ ਰੁੱਖਾਂ ਦੇ ਵਿੱਚ ਇੱਕ ਆਉਂਦਾ। ਜਦੋਂ ਜਿਉਂ-ਜਿਉਂ ਇਹ ਧਰਤੀ ਚ ਲਾਵਾਂਗੇ, ਤਿਉਂ ਤਿਉਂ ਸਾਡੀ ਜਿਹੜੀ ਹਰਾ ਭਰਾ ਧਰਤੀ ਹੁੰਦੀ ਰਹੂਗੀ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।